ਆ ਜਿਹੜੀ ਆਪਾਂ ਚੀਜ਼ ਬਣਾ ਰਹੇ ਹਾਂ, ਬਹੁਤ ਹੀ ਜ਼ਬਰਦਸਤ ਚੀਜ਼ ਬਣਾ ਰਹੇ ਹਾਂ, ਤਾਂ ਇਹਦੇ ਨਾਲ ਨਾ ਤਾਂ ਛਿੱਕਾਂ ਆਉਣ ਤੇ ਨਾ ਜ਼ੁਕਾਮ ਲੱਗੇ ਤੇ ਅਲਰਜੀ ਤਾਂ ਜਮਾ ਰਹਿੰਦੀ ਹੋਈ ਨਹੀਂ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਅਜਮਾ ਕੇ ਦੇਖੋ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਦੇ ਨਾਲ ਕਿੰਨਾ ਕੁ ਫਾਇਦਾ ਹੋਇਆ। ਹਾਂਜੀ, ਆਪਾਂ ਫਰਾਈ ਪੈਨ ਗੈਸ ਤੇ ਰੱਖ ਲਿਆ ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਚਮਚ ਘਿਓ ਦਾ ਪਾ ਦੇਵਾਂਗੇ, ਦੇਸੀ ਘਿਓ ਦਾ ਪਾਉਣਾ ਗਾ ਆਪਾਂ। ਲਓ ਜੀ, ਘਿਓ ਹੁਣ ਆਪਣਾ ਮੈਲਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਤਿੰਨ ਚਮਚ ਜਿਹੜੇ ਖਾਣ ਵਾਲੇ ਚਮਚ ਆਪਣੇ ਹੁੰਦੇ ਆ, ਉਹ ਚਮਚ ਆਪਾਂ ਬੇਸਣ ਦੇ ਪਾ ਦੇਵਾਂਗੇ। ਜੇ ਤਿੰਨ ਮੈਂਬਰਾਂ ਲਈ ਤਿੰਨ ਕੱਪ ਬਣਾ ਰਹੇ ਆ ਦੁੱਧ ਦੇ, ਤਾਂ ਤੁਸੀਂ ਤਿੰਨ ਚਮਚ ਲੈ ਲੈਣੇ, ਤੇ ਜੇ ਦੋ ਲਈ ਬਣਾ ਰਹੇ ਤਾਂ ਦੋ ਚਮਚ ਪਾ ਲੈਣੇ ਨੇ। ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਆਪਾਂ ਇਹਨੂੰ ਬੇਸਣ ਨੂੰ ਭੁੰਨ ਲੈਣਾ ਤਾਂ ਕਿ ਇਹਦਾ ਕੱਚਾਪਣ ਜਿਹਾ ਨਿਕਲ ਜਾਵੇ। ਜਦੋਂ ਬੇਸਣ ਭੁੱਜੇ ਦੀ ਸਮੈਲ ਜੀ ਆਉਣ ਲੱਗ ਜੂਗੀ, ਇਹਦਾ ਕਲਰ ਵੀ ਹਲਕਾ ਜਿਹਾ ਚੇਂਜ ਹੋ ਜੂਗਾ ਤੇ ਬੇਸਣ ਹੌਲਾ ਵੀ ਹੋ ਜੂਗਾ, ਤਾਂ ਆਪਾਂ ਨੂੰ ਪਤਾ ਲੱਗ ਜੂਗਾ ਬੇਸਣ ਭੁੰਨ ਗਿਆ। ਉਸ ਤੋਂ ਬਾਅਦ ਫਿਰ ਆਪਾਂ ਅਗਲੀਆਂ ਚੀਜ਼ਾਂ ਪਾਵਾਂਗੇ। ਤੇ ਗੈਸ ਦੀ ਫਲੇਮ ਨੂੰ ਆਪਾਂ ਸਿਮ ਹੀ ਰੱਖਣਾ ਹੈਗਾ, ਕਿਉਂਕਿ ਜੇ ਤੇਜ਼ ਕਰਾਂਗੇ ਤਾਂ ਬੇਸਣ ਜਲਦੀ ਜਲ ਜਾਊਗਾ। ਬਹੁਤ ਹੀ ਵਧੀਆ ਬਣਦਾ ਜੀ ਇਹ ਜਿਹੜਾ ਬੇਸਣ ਦਾ ਸ਼ੀਰਾ ਬਣਾਉਂਦੇ ਆਪਾਂ, ਜਾਂ Besan vala doodh ਕਹਿ ਲਓ, ਬੇਸਣ ਵਾਲਾ ਸ਼ੀਰਾ ਕਹਿ ਲਓ। ਤੇ ਜਦੋਂ ਸਰਦੀ ਦੇ ਵਿੱਚ ਜ਼ੁਕਾਮ ਹੁੰਦਾ, ਛਿੱਕਾਂ ਲੱਗ ਜਾਂਦੀਆਂ ਤੇ ਅੰਦਰ ਛਾਤੀ ਜਾਮ ਹੋ ਜਾਂਦੀ ਹੈ, ਤਾਂ ਤੁਸੀਂ ਇਸ ਤਰ੍ਹਾਂ ਦਾ ਸ਼ੀਰਾ ਬਣਾ ਕੇ ਬੱਚਿਆਂ ਨੂੰ ਦਿਓ, ਆਪ ਵੀ ਪੀਓ, ਕੋਈ ਵੀ ਪੀ ਸਕਦਾ ਗਾ। ਤੇ ਉਹਦੇ ਨਾਲ ਛਿੱਕਾਂ ਤੋਂ ਵੀ ਆਰਾਮ ਮਿਲਦਾ, ਅਲਰਜੀ ਹੋਵੇ ਉਹ ਵੀ ਨਹੀਂ ਰਹਿੰਦੀ। ਲਓ ਜੀ, ਬੇਸਣ ਆਪਣਾ ਭੁੱਜ ਗਿਆ ਤੇ ਦੇਖ ਸਕਦੇ ਆ ਤੁਸੀਂ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਦੇਖੋ ਪਤਲਾ ਵੀ ਹੋ ਗਿਆ। ਦੇਖੋ ਇਸ ਤਰ੍ਹਾਂ ਦਾ ਇਹ ਹਲਕਾ ਹੋ ਜਾਂਦਾ ਹੁੰਦਾ ਬੇਸਣ। ਤੇ ਹੁਣ ਬੇਸਣ ਦੀ ਇਹਦੀ ਭੁੱਜੇ ਦੀ ਸਮੈਲ ਵੀ ਆਉਣ ਲੱਗ ਗਈ। ਇਹਦੇ ਵਿੱਚ ਦੁੱਧ ਐਡ ਕਰ ਦੇਵਾਂਗੇ। ਦੁੱਧ ਆਪਾਂ ਕੋਈ ਵੀ ਲੈ ਸਕਦੇ ਹਾਂ, ਫੁੱਲ ਫੈਟ ਲੈ ਲਓ ਜਾਂ ਉਬਲਿਆ ਹੋਇਆ ਦੁੱਧ ਲੈ ਲਓ, ਉਹ ਆਪਣੀ ਮਰਜ਼ੀ ਹੈਗੀ। ਕੋਈ ਨਾ ਵੀ ਜੇ ਉਬਲਿਆ ਹੋਇਆ ਦੁੱਧ ਹੋਊਗਾ ਤਾਂ ਵੀ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ। ਉਸ ਤੋਂ ਬਾਅਦ ਅਗਲੀਆਂ ਚੀਜ਼ਾਂ ਆਪਾਂ ਫੇਰ ਪਾਵਾਂਗੇ। ਆਹ ਦੇਖੋ, ਆਪਾਂ ਸੱਤ ਅੱਠ ਬਦਾਮ ਲੈ ਲਏ ਸੀਗੇ, ਆਪਾਂ ਇਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਲਵਾਂਗੇ। ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾਗਾ, ਥੋੜਾ ਜਿਹਾ ਆਪਾਂ ਦਰਦਰਾ ਜਿਹਾ ਰੱਖਾਂਗੇ। ਤੇ ਆਹ ਕਾਜੂ ਲੈ ਲਏ ਸੀਗੇ ਆਪਾਂ ਅੱਠ ਦਸ ਕੁ, ਤੇ ਇਹਨਾਂ ਨੂੰ ਵੀ ਆਪਾਂ ਕੁੱਟ ਲਵਾਂਗੇ। ਲਓ ਜੀ, ਦੁੱਧ ਨੂੰ ਉਬਾਲ ਆ ਗਿਆ। ਕੁੱਟਿਆ ਹੋਇਆ ਡਰਾਈ ਫਰੂਟ ਜਿਹੜਾ ਆਪਾਂ ਲਿਆ ਸੀਗਾ, ਬਦਾਮ ਤੇ ਕਾਜੂ ਲਏ ਸੀ ਕੁੱਟ ਕੇ, ਉਹਨਾਂ ਨੂੰ ਪਾ ਦੇਵਾਂਗੇ। ਤੇ ਹੁਣ ਆਪਾਂ ਡੇਢ ਕੁ ਚਮਚਾ ਖਾਣੇ ਵਾਲਾ ਹੀ ਖਸਖਸ ਦਾ ਲਿਆ, ਉਹਨੂੰ ਵੀ ਪਾ ਦੇਵਾਂਗੇ ਆਪਾਂ ਵਿੱਚ। ਦੋ ਤਿੰਨ ਇਲਾਇਚੀਆਂ ਕੁੱਟ ਲਈਆਂ ਸੀ, ਉਹਦਾ ਪਾਊਡਰ ਬਣਾ ਲਿਆ ਆਪਾਂ, ਉਹ ਵੀ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਚੁਟਕੀ ਕੁ ਸੁੰਡ ਪਾ ਦੇਵਾਂਗੇ, ਕਾਲੀ ਮਿਰਚ ਪਾ ਦੇਵਾਂਗੇ ਤੇ ਚੁਟਕੀ ਕੀ ਆਪਾਂ ਹਲਦੀ ਪਾ ਦੇਵਾਂਗੇ। ਜੇ ਕੇਸਰ ਦੇ ਧਾਗੇ ਹੈਗੇ ਤੁਹਾਡੇ ਕੋਲ, ਤੁਸੀਂ ਕੇਸਰ ਵੀ ਪਾ ਸਕਦੇ ਆ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਆਪਾਂ ਫੇਰ ਆਪਾਂ ਇਹਨਾਂ ਨੂੰ ਉਬਾਲਾ ਦੇਵਾਂਗੇ। ਨਾਲੇ ਤਾਂ ਸਾਰੀਆਂ ਚੀਜ਼ਾਂ ਮਿਕਸ ਹੋ ਜਾਣਗੀਆਂ ਤੇ ਨਾਲੇ ਇਹਨਾਂ ਦਾ ਟੇਸਟ ਹੈ ਜਿਹੜਾ ਉਹ ਦੁੱਧ ਦੇ ਵਿੱਚ ਮਿਲ ਜਾਊਗਾ।
ਹਾਂ ਲਓ ਜੀ, ਜੇ ਮੇਰੀ recipe ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ। ਲਓ ਜੀ, ਦੁੱਧ ਨੂੰ ਉਬਾਲ ਆ ਗਿਆ। ਆ ਦੇਖੋ, ਦੁੱਧ ਚੰਗੀ ਤਰ੍ਹਾਂ ਪੱਕ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਤੇ ਮਿੱਠਾ ਆਪਾਂ ਦੋ ਚਮਚੇ ਸ਼ੱਕਰ ਦੇ ਲੈ ਲੈਣੇ, ਤੇ ਸ਼ੱਕਰ ਤੇ ਜਾਂ ਗੁੜ ਹੀ ਪਾਉਣਾ ਇਹਦੇ ਵਿੱਚ, ਜਿਹੜੀ ਚੀਨੀ ਆ ਉਹ ਨਹੀਂ ਪਾਉਣੀ ਤੁਸੀਂ ਕੋਈ ਵੀ ਖੰਡ, ਨਾ ਕੋਈ ਖੰਡ ਬੂਰਾ ਪਾਉਣੀ ਹੈ, ਨਾ ਖੰਡ ਆਪਾਂ ਮੋਟੀ ਖੰਡ ਪਾਉਣੀ ਹੈ, ਤੇ ਇਹਦੇ ਵਿੱਚ ਸ਼ੱਕਰ ਜਾਂ ਗੁੜ ਹੀ ਪਾਉਣਾ ਹੈਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸ਼ੱਕਰ ਹੈ ਜਿਹੜੀ ਬਿਲਕੁਲ ਮਿਕਸ ਕਰਤੀ ਹੈਗੀ, ਤੇ ਹੁਣ ਆਹ ਦੇਖੋ ਤੁਸੀਂ, ਆਪਣਾ ਇਹ ਦੁੱਧ ਦਾ ਸ਼ੀਰਾ ਬਣ ਕੇ ਤਿਆਰ ਹੋ ਗਿਆ। Besan vala doodh ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ। ਹਾਂਜੀ, ਹੁਣ ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਇਹ ਸ਼ੀਰੇ ਨੂੰ ਪੀਣਾ ਕਦੋਂ ਆ ਤੇ ਕਿਵੇਂ ਪੀਣਾ, ਆਪਾਂ ਤੁਹਾਨੂੰ ਦੱਸ ਦਿਆਂਗੇ। ਲਓ ਜੀ, ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਦੇ ਆ ਬੰਦ। ਇਹਨੂੰ ਉਬਾਲ ਚੰਗੀ ਤਰ੍ਹਾਂ ਆ ਗਿਆ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਘਰ ਦੇ ਵਿੱਚ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਖਾਂਸੀ ਜ਼ੁਕਾਮ ਹੋ ਰਿਹਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਦਾ ਸ਼ੀਰਾ ਬਣਾ ਕੇ ਦਿਓਗੇ ਤੇ ਉਹਨਾਂ ਨੂੰ ਬਹੁਤ ਹੀ ਆਰਾਮ ਮਹਿਸੂਸ ਹੋਊਗਾ। ਹਾਂਜੀ, ਜਿਹੜਾ ਆਪਾਂ ਇਹ Besan vala doodh ਤੇ ਸ਼ੀਰਾ ਬਣਾ ਕੇ ਤਿਆਰ ਕੀਤਾ, ਇਹਨੂੰ ਤੁਸੀਂ ਰਾਤ ਦੇ ਸਮੇਂ ਪੀਣਾ। ਖਾਣਾ ਖਾਣ ਤੋਂ ਬਾਅਦ ਰਾਤ ਨੂੰ ਇਹਨੂੰ ਪੀ ਕੇ ਸੌਂ ਜਾਓ ਤੇ ਤੜਕੇ ਨੂੰ ਤੁਹਾਨੂੰ ਆਪਣੇ ਸਰੀਰ ਨੂੰ ਆਪਣੇ ਆਪ ਹੀ ਪਤਾ ਲੱਗੂਗਾ ਕਿ ਆਰਾਮ ਮਹਿਸੂਸ ਹੁੰਦਾਗਾ। ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।